ਗਉੜੀ ਮਹੱਲਾ ਤੀਜਾ। ਨਾਮ ਅਮੋਲਕ ਗੁਰਮੁਖ ਪਾਵੈ, ਨਾਮੋ ਸੇਵੇ ਨਾਮ ਸਹਿਜ ਸਮਾਵੇ। ਅੰਮ੍ਰਿਤ ਨਾਮ ਰਸਨਾ ਨਿਤ ਗਾਵੇ, ਅੰਮ੍ਰਿਤ ਨਾਮ ਰਸਨਾ ਨਿਤ ਗਾਵੇ। ਜਿਸਨੂੰ ਕਿਰਪਾ ਕਰੇ ਸੋ ਹਰ ਰਸ ਪਾਵੇ। ਅਨਦਿਨ ਹਿਰਦੇ ਜਪੋ ਜਗਦੀਸਾ, ਗੁਰਮੁਖ ਪਾਵੋ ਪਰਮ ਪਦ ਸੂਖਾ। ਰਹਾਉ। ਹਿਰਦੇ ਸੂਖ ਭਇਆ ਪਰਗਾਸ, ਗੁਰਮੁਖ ਗਾਵੇ ਸੱਚ ਗੁਣ ਤਾਸ। ਦਾਸਨ ਦਾਸ ਨਿਤ ਹੋਵੇ ਦਾਸ, ਗ੍ਰਹਿ ਕੁਟੰਬ ਮਹਿ ਸਦਾ ਉਦਾਸ। ਜੀਵਨ ਮੁਕਤ ਗੁਰਮੁਖ ਕੋ ਹੋਈ, ਪਰਮ ਪਦਾਰਥ ਪਾਵੈ ਸੋਈ। ਤ੍ਰੈ ਗੁਣ ਮੇਟੇ ਨਿਰਮਲ ਹੋਈ, ਸਹਜੇ ਸਾਚ ਮਿਲੈ ਪ੍ਰਭ ਸੋਈ। ਮੋਹ ਕੁਟੰਬ ਸਿਉ ਪ੍ਰੀਤ ਨ ਹੋਈ, ਜਾ ਹਿਰਦੇ ਵਸਿਆ ਸੱਚ ਸੋਈ। ਗੁਰਮੁਖ ਮਨ ਬੇਧਿਆ ਅਸਥਿਰ ਹੋਈ, ਹੁਕਮ ਪਛਾਣੇ ਬੂਝੈ ਸੱਚ ਸੋਈ। ਤੂੰ ਕਰਤਾ ਮੈਂ ਅਵਰ ਨ ਕੋਏ, ਤੁਝ ਸੇਵੀ ਤੁਝ ਤੇ ਪਤ ਹੋਈ। ਕਿਰਪਾ ਕਰੇ ਗਾਵਾਂ ਪ੍ਰਭ ਸੋਈ, ਨਾਮ ਰਤਨ ਸਭ ਜਗ ਮਹਿ ਲੋਈ। ਗੁਰਮੁਖ ਬਾਣੀ ਮੀਠੀ ਲਾਗੀ, ਅੰਤਰ ਵਿਖਸੈ ਅਨਦਿਨ ਲਿਵ ਲਾਗੀ। ਸਹਜੇ ਸੱਚ ਮਿਲਿਆ ਪ੍ਰਸਾਦੀ, ਸਤਿਗੁਰ ਪਾਇਆ ਪੂਰੇ ਵਡਭਾਗੀ। ਹਉਮੈ ਮਮਤਾ ਦੁਰਮਤ ਦੁਖ ਨਾਸ, ਜਬ ਹਿਰਦੇ RAM ਨਾਮ ਗੁਣ ਤਾਸ। ਗੁਰਮੁਖ ਬੁੱਧ ਪ੍ਰਗਟੀ ਪ੍ਰਭ ਦਾਸ, ਜਬ ਹਿਰਦੇ ਰਵਿਆ ਚਰਨ ਨਿਵਾਸ।
ਜਿਸ ਨਾਮ ਦੇ ਸੋਈ ਜਨ ਪਾਏ, ਗੁਰਮੁਖ ਮੇਲੇ ਆਪ ਗਵਾਏ। ਹਿਰਦੇ ਸਾਚਾ ਨਾਮ ਵਸਾਏ, ਨਾਨਕ ਸਹਜੇ ਸਾਚ ਸਮਾਏ। ਹਿਰਦੇ ਸਾਚਾ ਨਾਮ ਵਸਾਏ, ਨਾਨਕ ਸਹਜੇ ਸਾਚ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀ ਜਨੋ, ਗੁਰੂ ਪਿਆਰ ਵਾਲਿਓ, ਅੱਜ ਵੀ ਆਪਾਂ ਨਾ ਪਾਵਨ ਪਵਿੱਤਰ ਅੰਗ ਦੋ ਸੌ ਬੱਤੀ ਤੇ ਸੁਭਾਏਮਾਨ ਦੂਸਰਾ ਸ਼ਬਦ ਪੜ੍ਹਿਆ, ਜਿਹੜਾ ਕਿ ਪਾਵਨ ਪਵਿੱਤਰ ਅੰਗ ਦੋ ਸੌ ਬੱਤੀ ਤੇ ਸੁਭਾਏਮਾਨ ਪਹਿਲਾ ਸ਼ਬਦ ਹੀ ਹੈ। ਜਾਣੀ ਕਿ ਕੱਲ੍ਹ ਜਿਹੜਾ ਆਪਾਂ ਸ਼ਬਦ ਪੜ੍ਹਿਆ ਸੀ ਉਹ ਇਕੱਤੀ ਤੇ ਤੇ ਬੱਤੀ ਤੇ ਸੁਭਾਏਮਾਨ ਸੀ। ਇਹ ਪਹਿਲਾ ਸ਼ਬਦ ਹੀ ਆ ਜੀ, ਪਾਵਨ ਪਵਿੱਤਰ ਅੰਗ ਦੋ ਸੌ ਬੱਤੀ ਤੇ ਸੁਭਾਏਮਾਨ। ਸਤਿਗੁਰੂ ਸਮਝਾਉਣਾ ਕਰਦੇ ਨੇ। ਇਹ ਗੌੜੀ ਰਾਗ ਅੰਦਰ ਮਹੱਲਾ ਤੀਜਾ ਜੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਨਾਮ ਅਮੋਲਕ ਗੁਰਮੁਖ ਪਾਵੇ, ਨਾਮੋ ਸੇਵੇ ਨਾਮ ਸਹਿਜ ਸਮਾਵੇ। ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਕਿਸੇ ਵੀ ਮੁੱਲ ਤੋਂ ਨਹੀਂ ਮਿਲ ਸਕਦਾ। ਜੇ ਕੋਈ ਕਹੇ ਵੀ ਮੈਂ ਚਾਰ ਲੱਖ ਦਾ ਰੁਮਾਲਾ ਭੇਟ ਕਰਕੇ ਪ੍ਰਭੂ ਪਰਮਾਤਮਾ ਦਾ ਨਾਮ ਪ੍ਰਾਪਤ ਕਰ ਲੂੰ, ਜਾਂ ਕੋਈ ਕਹੇ ਵੀ ਮੈਂ ਬਹੁਤ ਵੱਡੀ ਇਮਾਰਤ ਦਰਬਾਰ ਸਾਹਿਬ ਬਣਾਊਂਗਾ, ਗੁਰੂ ਗ੍ਰੰਥ ਸਾਹਿਬ ਦਾ ਜਿੱਥੇ ਪ੍ਰਕਾਸ਼ ਹੈ, ਜਿਵੇਂ ਆਹ ਦਰਬਾਰ ਸਾਹਿਬ ਬਣਿਆ ਹੋਇਆ, ਕੋਈ ਧਨ ਪਦਾਰਥ ਵਾਲਾ, ਦੁਨਿਆਵੀ ਭਰ ਧਨ ਪਦਾਰਥ ਵਾਲਾ ਕਹਿ ਦੇਵੇ ਵੀ ਮੈਂ ਮਤਲਬ ਵੀ ਇਸ ਤਰ੍ਹਾਂ ਪ੍ਰਭੂ ਪਰਮਾਤਮਾ ਦਾ ਨਾਮ ਪ੍ਰਾਪਤ ਕਰ ਲੂੰ, ਮਹਾਰਾਜ ਕਹਿੰਦੇ ਨਹੀਂ, ਇਹ ਤੇਰਾ ਠੀਕ ਆ, ਭਲਾ ਕੰਮ ਆ, ਚੰਗੀ ਗੱਲ ਆ। ਜੇ ਤੇਰੇ ਕੋਲ ਹੱਕ ਸੱਚ ਦੀ ਕਮਾਈ ਦਾ ਪੈਸਾ ਹੈਗਾ ਤਾਂ ਗੁਰੂ ਚਰਨਾਂ ਵਿੱਚ ਕੋਈ ਭੇਟ ਕਰਦਾ, ਤੁਸੀਂ ਗੁਰੂ ਘਰ ਦੀ ਸੇਵਾ ਕਰਦੇ ਤਾਂ ਬਹੁਤ ਚੰਗੀ ਗੱਲ ਹੈ। ਪਰ ਸਤਿਗੁਰੂ ਕਹਿੰਦੇ ਨੇ ਪਰਮਾਤਮਾ ਦਾ ਨਾਮ ਕਿਸੇ ਵੀ ਮੁੱਲ ਤੋਂ ਨਹੀਂ ਮਿਲ ਸਕਦਾ, ਕੋਈ ਵੀ ਕੀਮਤ ਚੁਕਾ ਕੇ ਨਹੀਂ ਮਿਲ ਸਕਦਾ। ਹੋਰ ਸਾਰੀਆਂ ਚੀਜ਼ਾਂ ਇਨਸਾਨ ਪ੍ਰਾਪਤ ਕਰ ਲਏਗਾ, ਜਹਾਜ਼ ਵੀ ਖਰੀਦ ਲਏਗਾ, ਟ੍ਰੇਨਾਂ ਵੀ ਖਰੀਦ ਲੂ, ਪਰ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਖਰੀਦ ਸਕਦਾ। ਨਾਮ ਦੀ ਤਾਂ ਗੱਲ ਛੱਡੋ, ਆਕਸੀਜਨ ਨਹੀਂ ਲੈ ਸਕਦਾ। ਆ ਜਿਹੜੀ ਕੁਦਰਤ ਦੇ ਮੁਤਾਬਕ ਆਪਾਂ ਨੂੰ ਰੋਜ਼ ਮਿਲਦੀ ਆ ਮਣਾਂ ਮੂੰਹੀ ਆਕਸੀਜਨ, ਇਹ ਨਹੀਂ ਖਰੀਦ ਸਕਦਾ। ਸੋ ਅੱਗੇ ਮਹਾਰਾਜ ਕਹਿੰਦੇ ਨੇ ਨਾਮੋ ਸੇਵੇ ਨਾਮ ਸਹਿਜ ਸਮਾਵੇ। ਮਹਾਰਾਜ ਕਹਿੰਦੇ ਉਹੀ ਮਨੁੱਖ ਹਾਸਲ ਕਰਦਾ ਹੈ ਜੋ ਗੁਰੂ ਦੀ ਸ਼ਰਨ ਪੈਂਦਾ ਹੈ। ਜਿਹੜਾ ਗੁਰੂ ਦੀ ਸ਼ਰਨ ਪੈ ਗਿਆ ਉਹਨੂੰ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਮਿਲ ਜਾਣੀ ਹੈ। ਸ਼ਰਨ ਪੈਣ ਤੇ ਮਿਲਣੀ ਆ, ਕਿਸੇ ਕੀਮਤ ਤੇ ਨਹੀਂ ਮਿਲਣੀ। ਮਹਾਰਾਜ ਕਹਿੰਦੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਗੁਰੂ ਦੇ ਗੁਰੂ ਦੀ ਸ਼ਰਨ ਪੈਣ ਦੇ ਨਾਲ ਮਿਲਣੀ ਆ, ਹੋਰ ਕਿਸੇ ਵੀ ਕੀਮਤ ਤੇ ਨਹੀਂ ਪ੍ਰਾਪਤ ਹੋ ਸਕਦੀ। ਅੱਗੇ ਮਹਾਰਾਜ ਸਮਝਾਉਂਦੇ ਨੇ, ਅੰਮ੍ਰਿਤ ਨਾਮ ਰਸਨਾ ਨਿਤ ਗਾਵੇ। ਮਹਾਰਾਜ ਕਹਿੰਦੇ ਉਹ ਹਰ ਵੇਲੇ ਨਾਮ ਹੀ ਸਿਮਰਦਾ ਹੈ ਤੇ ਨਾਮ ਦੀ ਰਾਹੀਂ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ। ਜਿਸ ਨੂੰ ਕਿਰਪਾ ਕਰੇ ਸੋ ਹਰ ਰਸ ਪਾਵੇ। ਪਰ ਉਹੀ ਮਨੁੱਖ ਹਰ ਨਾਮ ਦਾ ਰਸ ਮਾਣਦਾ ਹੈ ਜਿਸ ਉੱਤੇ ਪਰਮਾਤਮਾ ਆਪ ਕਿਰਪਾ ਕਰਦਾ ਹੈ। ਅਨਦਿਨ ਹਿਰਦੇ ਜਪੋ ਜਗਦੀਸ਼ਾ। ਮਹਾਰਾਜ ਕਹਿੰਦੇ, ਹੇ ਭਾਈ, ਮੈਂ ਹਰ ਵੇਲੇ ਆਪਣੇ ਹਿਰਦੇ ਵਿੱਚ ਜਗਤ ਦੇ ਮਾਲਕ ਪਰਮਾਤਮਾ ਦਾ ਨਾਮ ਜਪਦਾ ਹਾਂ ਤੇ ਫੇਰ ਗੁਰਮੁਖ ਪਾਵੋ ਪਰਮ ਪਦ ਸੂਖਾ। ਗੁਰੂ ਦੀ ਸ਼ਰਨ ਪੈ ਕੇ ਮੈਂ ਸਭ ਤੋਂ ਉੱਚਾ ਆਤਮਿਕ ਦਰਜਾ ਹਾਸਲ ਕਰ ਲਿਆ ਹੈ, ਮੈਂ ਆਤਮਿਕ ਆਨੰਦ ਮਾਣ ਰਿਹਾ ਹਾਂ। ਗੁਰੂ ਜੀ ਸਮਝਾਉਂਦੇ ਨੇ। ਰਹਾਉ ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਹਿਰਦੇ ਸੂਖ ਭਇਆ ਪਰਗਾਸ। ਉਹਨਾਂ ਦੇ ਹਿਰਦੇ ਵਿੱਚ ਆਤਮਿਕ ਆਨੰਦ ਬਣਿਆ ਰਹਿੰਦਾ ਹੈ, ਉਹਨਾਂ ਦੇ ਅੰਦਰ ਚਾਨਣ ਪੈਦਾ ਹੋ ਜਾਂਦਾ ਹੈ, ਗੁਰੂ ਦੇ ਗਿਆਨ ਦਾ ਦੀਵਾ ਜਗ ਪੈਂਦਾ। ਹਿਰਦੇ ਘਰ ਵਿੱਚ ਆਤਮਿਕ ਆਨੰਦ ਬਣਿਆ ਰਹਿੰਦਾ, ਕਿਉਂਕਿ ਹਿਰਦਾ ਸਦਾ ਹੀ ਖੁਸ਼ ਰਹਿੰਦਾ। ਜਿਹਨੂੰ ਆਪਾਂ ਕਹਿੰਦੇ ਨੇ ਮਨ ਖੁਸ਼ ਆ, ਵੀ ਮਨ ਸਦਾ ਹੀ ਖੁਸ਼ ਰਹਿੰਦਾ। ਹਿਰਦੇ ਘਰ ਦੇ ਵਿੱਚ ਆਤਮਿਕ ਆਨੰਦ ਬਣਿਆ ਰਹਿੰਦਾ ਹੈ, ਉਹਨਾਂ ਦੇ ਅੰਦਰ ਚਾਨਣ ਪੈਦਾ ਹੋ ਜਾਂਦਾ ਹੈ, ਗੁਰੂ ਦੇ ਗਿਆਨ ਦਾ ਦੀਵਾ ਜਗ ਪੈਂਦਾ। ਐਂ ਕਹਿ ਲਓ, ਇਹੀ ਗੱਲ ਆ ਨਾ, ਗੁਰੂ ਦੇ ਗਿਆਨ ਦਾ ਦੀਵਾ ਜਗ ਪੈਂਦਾ, ਉਹਨੂੰ ਜੀਵਨ ਜੀਣ ਦੀ ਸੋਝੀ ਆ ਜਾਂਦੀ ਉਸ ਮਨੁੱਖ ਨੂੰ, ਭੈਣ ਆ ਚਾਹੇ ਭਾਈ ਆ। ਜਦੋਂ ਗੁਰੂ ਦਾ ਗਿਆਨ ਪੱਲੇ ਆਉਂਦਾ ਇਨਸਾਨ ਦੇ। ਗੁਰੂ ਦਾ ਗਿਆਨ ਪੱਲੇ ਕਦੋਂ ਪਏਗਾ? ਜਦੋਂ ਆਪਾਂ ਗੁਰਬਾਣੀ ਨੂੰ ਵਿਚਾਰ ਕੇ ਪੜ੍ਹਾਂ ਸੁਣਾਂਗੇ। ਗੁਰਬਾਣੀ ਸੁਣਨੀ, ਪੜ੍ਹਨੀ, ਸ਼ਬਦ ਵਿਚਾਰ ਸੁਣਨ ਵਾਲਿਆਂ ਨੂੰ ਵੀ ਅਤੇ ਕਰਨ ਵਾਲਿਆਂ ਨੂੰ ਵੀ ਬਰਾਬਰ ਦਾ ਫਲ ਹੈ। ਉਹ ਫਲ ਕਿਹੜਾ? ਜੀਵਨ ਜਾਂਚ ਆ ਜਾਏਗੀ ਤੁਹਾਨੂੰ, ਗੁਰੂ ਤੋਂ ਸਿੱਖਿਆ ਲੈ ਕੇ ਜੀਵਨ ਜਿਉਣਾ ਆ ਜਾਏਗਾ। ਅੱਗੇ ਮਹਾਰਾਜ ਸਮਝਾਉਂਦੇ ਨੇ, ਗੁਰਮੁਖ ਗਾਵੇ ਸੱਚ ਗੁਣ ਤਾਸ। ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਗੁਣਾਂ ਦੇ ਖਜ਼ਾਨੇ ਸਦਾ ਥਿਰ ਪ੍ਰਭੂ ਦੇ ਗੁਣ ਗਾਉਂਦੇ ਹਨ, ਮਹਾਰਾਜ ਕਹਿੰਦੇ ਉਹ ਸਦਾ ਪਰਮਾਤਮਾ ਦੇ ਸੇਵਕਾਂ ਦੇ ਸੇਵਕ ਬਣੇ ਰਹਿੰਦੇ ਹਨ। ਦਾਸਨ ਦਾਸ ਨਿਤ ਹੋਵੇ ਦਾਸ।
ਇਸ ਪੰਕਤੀ ਦਾ ਅਰਥ ਹੈ, ਉਹ ਸਦਾ ਪਰਮਾਤਮਾ ਦੇ ਸੇਵਕਾਂ ਦੇ ਸੇਵਕ ਬਣੇ ਰਹਿੰਦੇ ਹਨ। ਅਗਲੇ ਬੰਦ 'ਚ ਦੱਸਣਗੇ ਸਤਿਗੁਰੂ, ਗ੍ਰਹਿ ਕਵਟ ਗ੍ਰਹਿ ਕੁਟੰਬ ਮਹਿ ਸਦਾ ਉਦਾਸ। ਮਹਾਰਾਜ ਕਹਿੰਦੇ ਉਹ ਮਨੁੱਖ ਗ੍ਰਸਤ ਜੀਵਨ ਵਿੱਚ ਰਹਿੰਦੇ ਹੋਏ, ਪ੍ਰਵਾਹ ਵਿੱਚ ਪਰਿਵਾਰ ਵਿੱਚ ਰਹਿੰਦੇ ਹੋਏ ਵੀ ਮਾਇਆ ਦੇ ਮੋਹ ਵੱਲੋਂ ਉਪਰਾਮ ਰਹਿੰਦੇ ਹਨ। ਵੀ ਸਾਰਾ ਕੁਛ ਹੁੰਦਿਆਂ ਹੋਇਆ ਵੀ ਮਾਇਆ ਵੀ, ਬੈਂਕ ਬੈਲੈਂਸ ਵੀ ਬਥੇਰਾ, ਠੀਕ ਆ ਜੀ, ਜਾਇਦਾਦ ਵੀ ਹੈਗੀ ਆ, ਸੁੱਖ ਸਹੂਲਤਾਂ ਵੀ ਸਾਰੀਆਂ ਨੇ। ਇਹ ਸੁੱਖ ਸਹੂਲਤਾਂ ਦਾ ਆਨੰਦ ਮਾਣਦੇ ਹੋਏ, ਆਪਦੇ ਪਰਿਵਾਰਕ ਦੇ ਵਿੱਚ ਪਰਿਵਾਰ ਦੀਆਂ ਖੁਸ਼ੀਆਂ ਮਾਣਦੇ ਹੋਏ, ਪੋਤਰੇ ਦੋਹਤਿਆਂ ਦੇ ਵਿੱਚ, ਵੱਡੀ ਉਮਰ ਵਾਲੇ ਪੋਤਿਆਂ ਦੋਹਤਿਆਂ ਦੇ ਵਿੱਚ ਖੁਸ਼ ਰਹਿੰਦੇ ਨੇ। ਠੀਕ ਆ ਜੀ, ਨਵੀਂ ਉਮਰ ਵਾਲੇ ਆਪਣੇ ਪੁੱਤ ਭਤੀਜਿਆਂ ਦੇ ਪਿਆਰ ਵਿੱਚ ਹੱਸਦੇ ਖੇਡਦੇ ਰਹਿੰਦੇ ਨੇ। ਮਹਾਰਾਜ ਕਹਿੰਦੇ ਇਹਦੇ ਵਿੱਚ ਰਹਿੰਦੇ ਹੋਏ ਵੀ ਮਾਇਆ ਦੇ ਮੋਹ ਵੱਲੋਂ ਉਪਰਾਮ ਰਹਿੰਦੇ ਹਨ। ਵੀ ਮਾਇਆ ਦਾ ਮੋਹ ਨਹੀਂ ਉਹਨਾਂ 'ਤੇ ਅਸਰ ਕਰਦਾ, ਜਿਹੜੇ ਗੁਰੂ ਦੇ ਗਿਆਨ ਨਾਲ ਅਤੇ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿੰਦੇ ਨੇ। ਉਹ ਸਾਰੀਆਂ ਅਕਾਲ ਪੁਰਖ ਵਾਹਿਗੁਰੂ ਦੀਆਂ ਦਿੱਤੀਆਂ ਹੋਈਆਂ ਸੁੱਖ ਸਹੂਲਤਾਂ ਦਾ ਆਨੰਦ ਮਾਣਦੇ ਆ, ਪਰ ਮੋਹ ਜਾਲ ਦੇ ਵਿੱਚ ਨਹੀਂ ਫਸਦੇ। ਅੱਗੇ ਮਹਾਰਾਜ ਕਹਿੰਦੇ ਨੇ, ਜੀਵਨ ਮੁਕਤ ਗੁਰਮੁਖ ਕੋ ਹੋਈ। ਹੇ ਭਾਈ, ਕੋਈ ਬਿਰਲਾ ਮਨੁੱਖ ਜਿਹੜਾ ਗੁਰੂ ਦੀ ਸ਼ਰਨ ਪੈਂਦਾ ਹੈ, ਦੁਨੀਆ ਦਾ ਕਾਰ ਵਿਹਾਰ ਕਰਦਾ ਹੋਇਆ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੁੰਦਾ ਹੈ। ਪਰਮ ਪਦਾਰਥ ਪਾਵੇ ਸੋਈ, ਤ੍ਰੈ ਗੁਣ ਮੇਟੈ ਨਿਰਮਲ ਹੋਈ। ਮਹਾਰਾਜ ਕਹਿੰਦੇ ਉਹੀ ਮਨੁੱਖ ਸਾਰੇ ਪਦਾਰਥਾਂ ਤੋਂ ਸ੍ਰੇਸ਼ਟ ਨਾਮ ਪਦਾਰਥ ਹਾਸਲ ਕਰਦਾ ਹੈ, ਜਿਹੜਾ ਤ੍ਰੈ ਗੁਣ ਮੇਟੈ ਨਿਰਮਲ ਹੋਈ। ਉਹ ਮਨੁੱਖ ਆਪਣੇ ਅੰਦਰੋਂ ਮਾਇਆ ਦੇ ਤਿੰਨਾਂ ਗੁਣਾਂ ਦਾ ਪ੍ਰਭਾਵ ਮਿਟਾ ਲੈਂਦਾ ਹੈ ਅਤੇ ਪਵਿੱਤਰ ਆਤਮਾ ਪਵਿੱਤਰ ਆਤਮਾ ਬਣ ਜਾਂਦਾ ਹੈ। ਸਹਜੇ ਸਾਚ ਮਿਲੇ ਪ੍ਰਭ ਸੋਈ। ਆਤਮਿਕ ਅਡੋਲਤਾ ਵਿੱਚ ਸਦਾ ਥਿਰ ਪ੍ਰਭੂ ਦੇ ਨਾਮ ਵਿੱਚ ਜੁੜ ਕੇ ਰਹਿਣ ਵਾ ਰਹਿਣ ਕਰਕੇ ਉਸ ਨੂੰ ਉਹ ਪ੍ਰਭੂ ਮਿਲ ਪੈਂਦਾ ਹੈ। ਮੋਹ ਕੁਟੰਬ ਸਿਉ ਪ੍ਰੀਤ ਨਾ ਹੋਏ। ਫਿਰ ਜਦੋਂ ਪ੍ਰਭੂ ਪਰਮਾਤਮਾ ਮਿਲਦਾ ਨਾ ਇਨਸਾਨ ਨੂੰ, ਉਸ ਮਨੁੱਖ ਦਾ ਆਪਣੇ ਪਰਿਵਾਰ ਨਾਲ ਉਹ ਮੋਹ ਪਿਆਰ ਨਹੀਂ ਰਹਿੰਦਾ ਜੋ ਤ੍ਰੈ ਗੁਣੀ ਮਾਇਆ ਵਿੱਚ ਫਸਾਉਂਦਾ ਹੈ। ਜਿਹੜਾ ਤ੍ਰੈ ਗੁਣੀ ਮਾਇਆ ਵਿੱਚ ਫਸਾਉਂਦਾ ਹੈ ਨਾ ਮੋਹ, ਫਿਰ ਉਹ ਨਹੀਂ ਰਹਿੰਦਾ ਪਰਿਵਾਰ ਦੇ ਨਾਲ। ਹਾਂ, ਪਰਿਵਾਰ ਦੀਆਂ ਖੁਸ਼ੀਆਂ ਲੈਣੀਆਂ, ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਣੀਆਂ, ਉਹ ਇਨਸਾਨ ਨਿਭਾਉਂਦਾ ਹੀ ਆ, ਕਿਉਂਕਿ ਗੁਰਮਤਿ ਸਿਖਾਉਂਦੀ ਇਹ ਆ ਵੀ ਆਪਣੇ ਫਰਜ਼ ਪਛਾਣ, ਤੇ ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ ਭਾਈ। ਅੱਗੇ ਮਹਾਰਾਜ ਸਮਝਾਉਂਦੇ ਨੇ, ਜਾ ਹਿਰਦੇ ਵਸਿਆ ਸੱਚ ਸੋਏ, ਗੁਰਮੁਖ ਮਨ ਬੇਧਿਆ ਅਸਥਿਰ ਹੋਏ। ਜਿਸ ਦੇ ਹਿਰਦੇ ਵਿੱਚ ਉਹ ਸਦਾ ਥਿਰ ਰਹਿਣ ਵਾਲਾ ਪ੍ਰਮਾਤਮਾ ਆ ਵਸਦਾ ਹੈ। ਗੁਰਮੁਖ ਮਨ ਬੇਧਿਆ ਅਸਥਿਰ ਹੋਏ, ਗੁਰੂ ਦੀ ਸ਼ਰਨ ਪੈ ਕੇ ਜਿਸ ਮਨੁੱਖ ਦਾ ਮਨ ਪਰਮਾਤਮਾ ਦੀ ਯਾਦ ਵਿੱਚ ਗਿੱਝ ਜਾਂਦਾ ਹੈ ਤੇ ਅਡੋਲ ਹੋ ਜਾਂਦਾ ਹੈ ਭਾਈ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਹੁਕਮ ਪਛਾਣੇ ਬੂਝੇ ਸੱਚ ਸੋਏ। ਜਿਹੜਾ ਮਨੁੱਖ ਪਰਮਾਤਮਾ ਦੀ ਰਜ਼ਾ ਨੂੰ ਪਛਾਣਦਾ ਹੈ, ਪਰਮਾਤਮਾ ਦੇ ਸੁਭਾਅ ਨਾਲ ਆਪਣਾ ਸੁਭਾਅ ਮਿਲਾ ਲੈਂਦਾ ਹੈ, ਉਹ ਮਨੁੱਖ ਉਸ ਸਦਾ ਥਿਰ ਪ੍ਰਭੂ ਨੂੰ ਸਮਝ ਲੈਂਦਾ ਹੈ। ਨਹੀਂ ਤਾਂ ਹੁਣ ਸੁਭਾਅ ਨਹੀਂ ਨਾ ਮਿਲਦਾ, ਸੁਭਾਅ ਤਾਂ ਘਰ ਦੇ ਜੀਆਂ ਦਾ ਨਹੀਂ ਮਿਲਦਾ। ਘਰ ਦੇ ਵਿੱਚ ਪੰਜ ਛੇ ਜੀਅ ਆ, ਉਹਨਾਂ ਦੇ ਵਿੱਚੋਂ ਇੱਕ ਦੋ ਦਾ ਸੁਭਾਅ ਦਾ ਫਰਕ ਹੁੰਦਾ, ਉਹਨਾਂ ਦੇ ਨਾਲ ਮੱਤ ਨਹੀਂ ਮਿਲਦੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਅਤੇ ਗੁਰਬਾਣੀ ਕਹਿੰਦੀ ਆ ਵੀ ਭਾਈ ਗੁਰੂ ਦਾ, ਗੁਰੂ ਦੇ ਬਚਨਾਂ ਨਾਲ ਜੇ ਸੁਭਾਅ ਮਿਲ ਗਿਆ ਤੇਰਾ ਤਾਂ ਰੱਬ ਨਾਲ ਸੁਭਾਅ ਮਿਲ ਗਿਆ। ਅਤੇ ਗੁਰੂ ਦੇ ਬਚਨ ਹੁਣ ਜੇ ਚੰਗੇ ਲੱਗਣਗੇ ਸਾਨੂੰ ਭਾਈ ਤਾਂ ਤਾਂ ਸੁਭਾਅ ਮਿਲੇਗਾ। ਗੁਰੂ ਬਚਨਾਂ ਨਾਲ, ਗੁਰੂ ਦੇ ਨਾਲ, ਪਰਮਾਤਮਾ ਦੇ ਨਾਲ ਸੁਭਾਅ ਜੇ ਮਿਲ ਜੇ ਸਾਡਾ, ਅਤੇ ਪਰਮਾਤਮਾ ਦੇ ਸੁਭਾਅ ਦੇ ਨਾਲ ਸੁਭਾਅ ਮਿਲਣ ਦਾ ਡੈਫੀਨੇਸ਼ਨ ਕੀ ਹੈ? ਵੀ ਜੋ ਕਰਦਾ ਅਕਾਲ ਪੁਰਖ ਵਾਹਿਗੁਰੂ ਸਿਰ ਮੱਥੇ ਸੱਤ ਕਰਕੇ ਮੰਨਣਾ। ਨਹੀਂ ਤਾਂ ਹੁਣ ਦੇਖੋ ਗਰਮੀ ਪੈ ਰਹੀ ਆ, ਗਰਮੀ 'ਚ ਤੜਫ ਰਹੇ ਨੇ ਲੋਕ, ਜਿਨ੍ਹਾਂ ਨੂੰ ਗਰਮੀ ਜ਼ਿਆਦਾ ਲੱਗਦੀ ਆ ਉਹ ਲਾਂਭੇ ਦੇਈ ਜਾਂਦੇ ਨੇ ਰੱਬ ਨੂੰ। ਜੇ ਮੀਂਹ ਪੈਣ ਲੱਗ ਜਾਂਦਾ, ਕਿਸੇ ਦਾ ਕੰਮ ਰੁਕ ਜਾਂਦਾ, ਉਹ ਲਾਂਭੇ ਦੇਣ ਲੱਗ ਜਾਂਦੇ, ਕਿਉਂਕਿ ਸੁਭਾਅ ਨਹੀਂ ਨਾ ਮਿਲਦਾ ਸਾਡਾ। ਉਹ ਕੁਦਰਤ ਦੀ ਸਿਸਟਮ ਪ੍ਰਭੂ ਪਰਮਾਤਮਾ ਜਿਹੜਾ ਕੁਦਰਤ ਦੇ ਰਾਹੀਂ ਵਰਤਾਰਾ ਵਰਤਾ ਰਿਹਾ, ਉਹਦੇ ਵਿੱਚ ਇਨਸਾਨ ਖੁਸ਼ ਨਹੀਂ ਹੈ। ਅਤੇ ਇਸ ਤਰ੍ਹਾਂ ਸਾਡਾ ਸੁਭਾਅ ਨਹੀਂ ਮਿਲਦਾ। ਜਿੰਨਾ ਚਿਰ ਸੁਭਾਅ ਨਹੀਂ ਮਿਲਦਾ ਸਾਡਾ ਪਿਆਰ ਨਹੀਂ ਬਣਨਾ। ਫਿਰ ਪਿਆਰ ਨਹੀਂ ਬਣਦਾ ਜਿੱਥੇ ਸੁਭਾਅ ਨਹੀਂ ਮਿਲਦਾ। ਬਾਹਰੀ ਧਾਰਨਾ ਵੀ ਆਪਾਂ ਲੈ ਲਈ, ਵਿੱਚ ਘਰ ਪਰਿਵਾਰ ਦੇ ਵਿੱਚ ਸੁਭਾਅ ਨਹੀਂ ਮਿਲਦਾ ਤਾਂ ਪਿਆਰ ਨਹੀਂ ਬਣਦਾ, ਉੱਥੇ ਨੋਕ ਝੋਕ ਹੁੰਦੀ ਰਹਿੰਦੀ ਆ, ਜਿਹਨੂੰ ਆਪਾਂ ਟੋਕਾ ਟਾਕੀ ਕਹਿੰਦੇ ਹਾਂ। ਅਤੇ ਇੱਥੇ ਹੁਣ ਗੁਰੂ ਨੇ ਭਾਈ ਟੋਕਾ ਟਾਕੀ ਤਾਂ ਤੈਨੂੰ ਨਹੀਂ ਕਰਦੇ, ਕਰਦੇ ਵੀ ਆ, ਗੁਰਬਾਣੀ ਦੇ ਵਿੱਚ ਸਮਝਾਉਂਦੇ ਆ, ਤੈਨੂੰ ਟੋਕਦੇ ਨੇ ਵੀ ਭਾਈ ਤੂੰ, ਤੈਨੂੰ ਟੋਕਦੇ ਨੇ ਵੀ ਤੂੰ ਆਹ ਕੰਮ ਨਹੀਂ ਕਰਨਾ ਭਾਈ, ਆਹ ਕਰਨਾ। ਅਤੇ ਸਾਨੂੰ ਗੁਰੂ ਦੀ ਗੱਲ ਚੰਗੀ ਨਹੀਂ ਲੱਗਦੀ, ਆਪਣਾ ਸੁਭਾਅ ਨਹੀਂ ਮਿਲਦਾ। ਜਿੰਨਾ ਚਿਰ ਸੁਭਾਅ ਨਹੀਂ ਮਿਲਦਾ ਉਨਾ ਚਿਰ ਪ੍ਰਾਪਤੀ ਨਹੀਂ ਹੋਣੀ, ਪਿਆਰ ਨਹੀਂ ਬਣਨਾ ਗੁਰੂ ਦੇ ਨਾਲ। ਪਿਆਰ ਤੋਂ ਬਿਨਾਂ ਕੋਈ ਚੀਜ਼ ਨਹੀਂ ਪ੍ਰਾਪਤ ਹੁੰਦੀ।
ਜੇ ਪਿਆਰ ਕਿਸੇ ਭੈਣ ਭਰਾ ਨਾਲ ਨਾ ਹੋਵੇ ਤਾਂ ਅਸੀਂ ਆਪਾਂ ਉਹਦਾ ਪਾਸਾ ਛੱਡ ਦਿੰਦੇ ਹਾਂ, ਆਉਣਾ ਜਾਣਾ ਛੱਡ ਦਿੰਦੇ ਵੀ ਛੱਡ ਯਾਰ ਪਰੇ, ਇਹਦੇ ਨਾਲ ਕਿਹੜਾ ਬਣਦੀ ਆ ਆਪਣੀ। ਨਾ ਭਾਈ, ਗੁਰੂ ਨਾਲ ਬਣਾਈਏ, ਸੁਭਾਅ ਮਿਲਾਈਏ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ ਹੋਣਗੇ। ਮਹਾਰਾਜ ਕਹਿੰਦੇ ਨੇ, ਤੂੰ ਕਰਤਾ ਮੈਂ ਅਵਰ ਨ ਕੋਏ। ਗੁਰੂ ਦੀ ਸ਼ਰਨ ਪੈ ਕੇ ਜਿਸ ਮਨੁੱਖ ਦਾ ਮਨ ਪਰਮਾਤਮਾ ਦੀ ਯਾਦ ਵਿੱਚ ਗਿੱਝ ਜਾਂਦਾ ਹੈ ਨਾ, ਉਹ ਇਉਂ ਅਰਦਾਸ ਕਰਦਾ ਹੈ, ਹੇ ਪ੍ਰਭੂ, ਤੂੰ ਹੀ ਜਗਤ ਦਾ ਪੈਦਾ ਕਰਨ ਵਾਲਾ ਹੈ, ਮੈਨੂੰ ਤੈਥੋਂ ਬਿਨਾਂ ਕੋਈ ਆਸਰਾ ਨਹੀਂ ਦਿਸਦਾ। ਹੈ ਵੀ ਸੱਚ ਹੈ, ਪ੍ਰਭੂ ਪਰਮਾਤਮਾ ਹੀ ਕੁਦਰਤ ਨੂੰ ਪੈਦਾ ਕਰਨ ਵਾਲਾ ਤੇ ਉਹ ਤੋਂ ਬਿਨਾਂ ਕੁਦਰਤ ਦਾ ਕੋਈ ਵੀ ਆਸਰਾ ਨਹੀਂ ਹੈ ਪਰਮਾਤਮਾ ਤੋਂ ਬਿਨਾਂ। ਚਾਹੇ ਉਹਦੇ ਵਿੱਚ ਮਨੁੱਖ ਆ, ਜੀਵ ਜੰਤੂ ਆ, ਪੌੜ ਪੇ ਪੇੜ ਪੌਦੇ ਆ, ਕੁਝ ਵੀ ਆ, ਜੋ ਵੀ ਕੁਦਰਤ ਆ, ਕੁਦਰਤ ਦਾ ਆਸਰਾ ਕੁਦਰਤ ਨੂੰ ਬਣਾਉਣ ਵਾਲੇ ਦਾ ਹੀ ਹੁੰਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਤੁਝ ਸੇਵੀ ਤੁਝ ਤੇ ਪਤ ਹੋਏ। ਮੈਂ ਸਦਾ ਤੇਰਾ ਹੀ ਸਿਮਰਨ ਕਰਦਾ ਹਾਂ, ਮੈਨੂੰ ਤੇਰੇ ਦਰ ਤੋਂ ਹੀ ਇੱਜ਼ਤ ਮਿਲਦੀ ਹੈ। ਕਿਰਪਾ ਕਰੇ ਗਾਵਾਂ ਪ੍ਰਭ ਸੋਏ। ਜੇ ਤੂੰ ਆਪ ਮਿਹਰ ਕਰਕੇ ਕਰੇ ਤਾਂ ਹੀ ਮੈਂ ਤੇਰੀ ਸਿਫਤ ਸਲਾਹ ਕਰ ਸਕਦਾ ਹਾਂ ਵਾਹਿਗੁਰੂ। ਨਾਮ ਰਤਨ ਸਭ ਜਗ ਮਾਹੇ ਲੋਏ, ਸਭ ਜਗ ਮਹਿ ਲੋਏ। ਤੇਰਾ ਨਾਮ ਹੀ ਮੇਰੇ ਵਾਸਤੇ ਸਭ ਤੋਂ ਸ੍ਰੇਸ਼ਟ ਪਦਾਰਥ ਹੈ। ਤੇਰਾ ਨਾਮ ਹੀ ਜਗਤ ਵਿੱਚ ਆਤਮਿਕ ਜੀਵਨ ਲਈ ਚਾਨਣ ਪੈਦਾ ਕਰਨ ਵਾਲਾ ਹੈ। ਗੁਰਮੁਖ ਬਾਣੀ ਮੀਠੀ ਲਾਗੀ। ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਜਿਸ ਮਨੁੱਖ ਨੂੰ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਮਿੱਠੀ ਲੱਗ ਲੱਗਣ ਲੱਗ ਪਈ ਪੈਂਦੀ ਹੈ ਨਾ, ਜਿਸ ਨੂੰ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਮਿੱਠੀ ਲੱਗਣ ਲੱਗ ਪੈਂਦੀ ਹੈ, ਅੰਤਰ ਵਿਗਸੇ ਅਨਦਿਨ ਲਿਵ ਲਾਗੀ। ਮਹਾਰਾਜ ਕਹਿੰਦੇ ਉਸ ਦਾ ਹਿਰਦਾ ਖਿੜ ਆਉਂਦਾ ਹੈ, ਉਸ ਦੀ ਸੁਰਤ ਹਰ ਵੇਲੇ ਪ੍ਰਭੂ ਚਰਨਾਂ ਵਿੱਚ ਜੁੜੀ ਰਹਿੰਦੀ ਹੈ। ਫੇਰ ਕੀ ਹੁੰਦਾ? ਸਹਿਜੇ ਸਾਚ ਮਿਲਿਆ ਪ੍ਰਸਾਦੀ। ਗੁਰੂ ਦੀ ਕਿਰਪਾ ਨਾਲ ਆਤਮਿਕ ਅਡੋਲਤਾ ਦੀ ਰਾਹੀਂ ਉਸ ਨੂੰ ਸਦਾ ਥਿਰ ਪ੍ਰਭੂ ਮਿਲ ਪੈਂਦਾ ਹੈ। ਸਤਿਗੁਰ ਪਾਇਆ ਪੂਰੇ ਵਡਭਾਗੀ। ਮਹਾਰਾਜ ਕਹਿੰਦੇ, ਹੇ ਭਾਈ, ਗੁਰੂ ਪੂਰੇ ਭਾਗ ਨਾਲ, ਵੱਡੇ ਭਾਗ ਨਾਲ ਹੀ ਮਿਲਦਾ ਹੈ। ਹਉਮੈ ਮਮਤਾ ਦੁਰਮਤ ਦੁਖ ਨਾਸ। ਪਹਿਲਾਂ ਵਾਲੇ ਸ਼ਬਦ ਦਾ ਆਪਾਂ ਬੰਦ ਦਾ ਵਿਚਾਰ ਕਰਕੇ ਮਹਾਰਾਜ ਕਹਿੰਦੇ ਨੇ, ਗੁਰੂ ਪੂਰੇ ਭਾਗ ਨਾਲ, ਵੱਡੇ ਭਾਗ ਨਾਲ ਹੀ ਮਿਲਦਾ ਹੈ। ਪੂਰੇ ਭਾਗ ਕਿਹੜੇ ਨੇ? ਹੁਣ ਵੱਡੇ ਭਾਗ ਸਾਡੇ ਕਿਹੜੇ ਨੇ? ਵੀ ਅਸੀਂ ਜੋ ਵੀ ਦੁਨੀਆ ਵਿੱਚ ਵਿਚਰਦੇ ਹੋਏ ਚੰਗੇ ਕੰਮ ਕਰਦੇ ਹਾਂ, ਪ੍ਰਭੂ ਪਰਮਾਤਮਾ ਦਾ ਨਾਮ ਜਪਦੇ ਹਾਂ, ਗੁਰੂ ਦੇ ਕਹਿਣੇ ਮੁਤਾਬਕ ਸਾਡਾ ਜੀਵਨ ਹੈ, ਇਹ ਸਾਡੇ ਪੂਰੇ ਭਾਗ ਤੇ ਵੱਡੇ ਭਾਗ ਬਣਾ ਦਿੰਦਾ।
ਇਸ ਕਰਮ ਕਰਕੇ, ਕਰਮਾਂ ਨੂੰ ਭਾਗ ਕਿਹਾ, ਇਹ ਚੰਗੇ ਕਰਮ ਕਰਕੇ ਸਾਨੂੰ ਇਹਦੀ ਪ੍ਰਾਪਤੀ ਹੋ ਜਾਣੀ ਹੈ। ਅਸੀਂ ਵੱਡੇ ਭਾਗਾਂ ਵਾਲੇ ਹਾਂ। ਅੱਗੇ ਮਹਾਰਾਜ ਕਹਿੰਦੇ ਨੇ, ਹਉਮੈ ਮਮਤਾ ਦੁਰਮਤ ਦੁਖ ਨਾਸ। ਅੰਦਰੋਂ ਹਉਮੈ ਦਾ, ਅਪਣੱਤ ਦਾ, ਖੋਟੀ ਬੁੱਧੀ ਦਾ, ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਮਾੜੀ ਮੱਤ ਕਹਿ ਲਓ, ਮਾੜੀ ਮੱਤ ਮਾੜੀ ਮੱਤ ਦੂਰ ਹੋ ਜਾਂਦੀ ਹੈ। ਸਿੱਧੇ ਲਫ਼ਜ਼ਾਂ 'ਚ ਮਾੜੀ ਮੱਤ ਦੂਰ ਹੋ ਜਾਂਦੀ ਹੈ, ਗੁਰੂ ਦਾ ਗਿਆਨ ਪੱਲੇ ਆ ਜਾਂਦਾ ਸਾਡੇ। ਜਬ ਹਿਰਦੇ RAM ਨਾਮ ਗੁਣ ਤਾਸ। ਇਹ ਜਦੋਂ ਹੋਊਗੀ ਸਾਡੀ ਬੁੱਧੀ ਉਦੋਂ ਸੁੱਧ, ਜਦੋਂ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਆ ਵਸਦਾ ਹੈ, ਗੁਣਾਂ ਦਾ ਖਜ਼ਾਨਾ ਪ੍ਰਭੂ ਆ ਵਸਦਾ ਹੈ। ਗੁਰਮੁਖ ਬੁੱਧ ਪ੍ਰਗਟੀ ਪ੍ਰਭ ਜਾਸ। ਮਹਾਰਾਜ ਕਹਿੰਦੇ, ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦੀ ਸਿਫਤ ਸਲਾਹ ਸੁਣਨ ਨਾਲ ਉਦੋਂ ਮਨੁੱਖ ਦੀ ਬੁੱਧੀ ਉੱਜਲ ਹੋ ਜਾਂਦੀ ਹੈ, ਜਦੋਂ ਗੁਰੂ ਦੇ ਸ਼ਰਨਮੁਖ ਹੁੰਦਾ ਮਨੁੱਖ। ਜਬ ਹਿਰਦੇ ਰਵਿਆ ਚਾਨਣ ਨਿਵਾ ਚਰਨ ਨਿਵਾਸ। ਜਦੋਂ ਉਹ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਸਿਮਰਦਾ ਹੈ ਅਤੇ ਸੁਰਤ ਪ੍ਰਭੂ ਚਰਨਾਂ ਵਿੱਚ ਟਿਕਦਾ ਹੈ, ਫੇਰ ਮਹਾਰਾਜ ਕਹਿੰਦੇ, ਜਿਸ ਨਾਮ ਦੇ ਸੇਈ ਜਨ ਪਾਏ। ਉਹੀ ਮਨੁੱਖ ਪਰਮਾਤਮਾ ਦਾ ਨਾਮ ਹਾਸਲ ਕਰਦਾ ਹੈ ਜਿਸ ਨੂੰ ਪਰਮਾਤਮਾ ਆਪ ਆਪਣਾ ਨਾਮ ਬਖਸ਼ਦਾ ਹੈ। ਗੁਰਮੁਖ ਮੇਲੇ ਆਪ ਗਵਾਏ। ਮਹਾਰਾਜ ਕਹਿੰਦੇ ਨਾ, ਜਿਸ ਮਨੁੱਖ ਨੂੰ ਗੁਰੂ ਦੀ ਕਿਰਪਾ, ਗੁਰੂ ਦੀ ਸ਼ਰਨ ਪਾ ਕੇ ਪ੍ਰਭੂ ਆਪਣੇ ਨਾਲ ਮਿਲਾਉਂਦਾ ਹੈ, ਉਹ ਮਨੁੱਖ ਆਪਣੇ ਅੰਦਰੋਂ ਆਪਾ ਭਾਵ ਦੂਰ ਕਰ ਲੈਂਦਾ ਹੈ, ਦੂਰ ਕਰ ਦਿੰਦਾ ਹੈ, ਆਪਣਾ ਭਾਵ ਮੈਂ ਮੈਂ ਛੱਡ ਦਿੰਦਾ। ਮਹਾਰਾਜ ਕਹਿੰਦੇ, ਹਿਰਦੇ ਸਾਚਾ ਨਾਮ ਵਸਾਏ। ਫਿਰ ਉਹ ਮਨੁੱਖ ਆਪਣੇ ਹਿਰਦੇ ਵਿੱਚ ਸਦਾ ਥਿਰ ਰਹਿਣ ਵਾਲਾ ਹਰ ਨਾਮ ਵਸਾਉਂਦਾ ਹੈ। ਨਾਨਕ ਸਹਜੇ ਸਾਚ ਸਮਾਏ। ਮਹਾਰਾਜ ਕਹਿੰਦੇ, ਹੇ ਨਾਨਕ, ਉਹ ਮਨੁੱਖ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ, ਸਦਾ ਥਿਰ ਰਹਿਣ ਵਾਲੇ ਪਰਮਾਤਮਾ ਵਿੱਚ ਜੁੜਿਆ ਰਹਿੰਦਾ ਹੈ। ਜਦੋਂ ਪ੍ਰਭੂ ਪਰਮਾਤਮਾ ਦੇ ਨਾਲ ਜੁੜਦਾ ਨਾ ਮਨੁੱਖ, ਫਿਰ ਉਹਦਾ ਜੀਵਨ ਆ ਜਿਹੜਾ ਲੇਖੇ ਵਿੱਚ ਲੱਗਦਾ ਭਾਈ। ਕਿਉਂ ਲੇਖੇ ਵਿੱਚ ਹੀ ਲਾਉਣਾ, ਮਨੁੱਖਾ ਜਨਮ ਹੀ ਲੇਖੇ ਲੱਗ ਸਕਦਾ। ਕਿਉਂਕਿ ਗੁਰਬਾਣੀ ਵਿੱਚ ਪੰਕਤੀ ਆ, ਦੁਰਲੱਭ ਦੇਹ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਵੀ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਵਾਰੀ ਸਿਰਫ ਤੇ ਸਿਰਫ ਮਨੁੱਖਾ ਜਨਮ ਹੀ ਹੈ। ਉਹ ਪ੍ਰਭੂ ਪਰਮਾਤਮਾ ਨੇ ਆਪਾਂ ਨੂੰ ਭਾਈ ਤਰਸ ਕਰਕੇ ਮਨੁੱਖੇ ਜਨਮ ਦੀ ਦਾਤ ਦਿੱਤੀ ਹੈ ਤੇ ਆਪਾਂ ਇਸ ਮਨੁੱਖੇ ਜਨਮ ਦਾ ਲਾਹਾ ਲਈਏ, ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਪੜ੍ਹੀਏ, ਸੁਣੀਏ ਤੇ ਫਿਰ ਗੁਰਬਾਣੀ ਦੇ ਕਹਿਣ ਮੁਤਾਬਕ ਆਪਣਾ ਜੀਵਨ ਬਸਰ ਕਰੀਏ, ਫਿਰ ਲੇਖੇ ਵਿੱਚ ਲੱਗੇਗਾ। ਜੇ ਹੁਣ ਆਪਾਂ ਕੱਲ੍ਹ ਵੀ ਗੱਲ ਕਰੀ ਸੀ ਵੀ ਜੇ ਆਪਾਂ ਇਕੱਲਾ ਮੱਥਾ ਟੇਕਣ ਤੇ ਮੱਥਾ ਟੇਕਣ ਤੇ ਹੀ ਸੀਮਤ ਹਾਂ, ਵੀ ਚਲੋ ਜੀ ਆਪਾਂ ਗੁਰਦੁਆਰੇ ਜਾਇਆ, ਮੱਥਾ ਟੇਕ ਆਂਦਾ ਤੇ ਆਪਣੇ ਮਨ ਦੀ ਭਾਵਨਾ, ਚਲੋ ਠੀਕ ਆ, ਆਉਣਾ ਗੁਰੂ ਨੂੰ ਨਮਸਕਾਰ ਕਰਨ ਆਉਣਾ, ਗੁਰੂ ਨੂੰ ਮਿਲਣ ਆਉਣਾ, ਇਹ ਨਹੀਂ ਗੱਲ ਵੀ ਆਉਣਾ ਨਹੀਂ, ਮੱਥਾ ਟੇਕਣ ਆਉਣਾ। ਗੁਰੂ ਨੂੰ ਆਪਾਂ ਮੱਥਾ ਟੇਕਣ ਆਉਣਾ ਹੀ ਹੈ ਤੇ ਗੁਰੂ ਦੀ ਗੱਲ ਸੁਣ ਕੇ ਆਪਣੇ ਜਦੋਂ ਹਿਰਦੇ ਘਰ ਵਿੱਚ ਗੁਰੂ ਦੇ ਬਚਨ ਟਿਕਾ ਕੇ ਆਪਾਂ ਆਪਣੇ ਮਨ ਨੂੰ, ਆਪਣੇ ਜੀਵਨ ਨੂੰ ਉਸੇ ਤਰ੍ਹਾਂ ਗੁਰੂ ਦੇ ਕਹਿਣ ਮੁਤਾਬਕ ਜੀਵਾਂਗੇ ਨਾ, ਤਾਂ ਫੇਰ ਸਾਡਾ ਜੀਵਨ ਲੇਖੇ ਵਿੱਚ ਲੱਗੇਗਾ। ਅਸ਼ੀਰਵਾਦ ਸਤਿਗੁਰੂ ਦਾ ਮਿਲਦਾ ਹੀ ਆ, ਜਿਹੜਾ ਆ ਕੇ ਚਰਨੀ ਪੈ ਗਿਆ। ਠੀਕ ਹੈ ਜੀ, ਜਿਹੜਾ ਚਰਨੀ ਪੈ ਗਿਆ, ਗੁਰੂ ਨੂੰ ਆ ਕੇ ਮੱਥਾ ਟੇਕਦਾ, ਗੁਰੂ ਦਾ ਅਸ਼ੀਰਵਾਦ ਤਾਂ ਮਿਲਦਾ ਹੀ ਆ। ਤੇ ਜਾਣੀ ਤੁਹਾਡਾ ਜਿਹੜਾ ਜੀਵਨ ਆ, ਜੀਵਨ ਤੁਹਾਡਾ ਲੇਖੇ ਵਿੱਚ ਲੱਗੂਗਾ ਭਾਈ, ਜਦੋਂ ਆਪਾਂ ਨਾਮ ਬਾਣੀ ਸੁਣਾਂਗੇ ਤੇ ਗੁਰੂ ਦੀ ਗੱਲ ਮੰਨ ਕੇ ਆਪਣਾ ਜੀਵਨ ਬਸਰ ਕਰਾਂਗੇ, ਫੇਰ ਭਾਈ ਸਾਡਾ ਲੋਕ ਸੁਖੀਆ ਪਰਲੋਕ ਸੁਹੇਲਾ ਆਪੇ ਹੋ ਜਾਣਾ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਸਤਿਗੁਰੂ ਦੀ ਕਿਰਪਾ ਸਦਕਾ। ਹੁਣ ਆਪਾਂ ਅਰਦਾਸ ਬੇਨਤੀ ਕਰਾਂਗੇ ਜੀ। ਕੱਲ੍ਹ ਵਾਲਾ ਸ਼ਬਦ ਹੈ ਗੌੜੀ ਮਹੱਲਾ ਤੀਜਾ ਦਾ ਹੀ ਸ਼ਬਦ ਆ, ਮਨ ਹੀ ਮਨ ਸਵਾਰਿਆ ਭੈ ਸਹਿਜ ਸੁਭਾਏ। ਮਹਾਰਾਜ ਕਹਿੰਦੇ ਜਿਸ ਮਨੁੱਖ ਨੇ ਪ੍ਰਭੂ ਦੇ ਡਰ ਅਦਬ ਵਿੱਚ ਟਿਕ ਕੇ, ਆਤਮ ਅਡੋਲਤਾ ਵਿੱਚ ਟਿਕ ਕੇ, ਪ੍ਰਭੂ ਪ੍ਰੇਮ ਵਿੱਚ ਜੁੜ ਕੇ ਆਪਣੇ ਮਨ ਨੂੰ ਅੰਤਰ ਆਤਮੇ ਹੀ ਸੋਹਣਾ ਬਣਾ ਲਿਆ ਹੈ, ਫਿਰ ਉਸਦੇ ਗ੍ਰਸਤ ਵਿੱਚ ਗ੍ਰਸਤ ਛੱਡ ਕੇ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਉਸ ਮਨੁੱਖ ਨੂੰ। ਚਾਹੇ ਭੈਣ ਆ ਚਾਹੇ ਭਾਈ ਆ, ਫਿਰ ਜੰਗਲਾਂ ਵਿੱਚ ਜਾਂ ਪਹਾੜਾਂ ਵਿੱਚ ਭਟਕਣ ਦੀ ਲੋੜ ਨਹੀਂ। ਮਹਾਰਾਜ ਕਹਿੰਦੇ ਫਿਰ ਆਪਣੇ ਦੁਨਿਆਵੀ ਜੀਵਨ ਜੀਂਦਿਆਂ, ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸਮਝਦਿਆਂ ਹੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਏਗਾ ਜੀਵ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਅਰਦਾਸ ਬੇਨਤੀ ਹੈ, ਤੁਮ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੋਹ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਤੀਨੇ ਤਾਪ ਨਿਵਾਰਨ ਹਰ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਜੀ ਸਾਹਿਬ ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ।